ਤੂੰ ਇੱਥੇ ਕੀ ਕਰਦੀ?
ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ?
ਤੂੰ ਇੱਥੇ ਕੀ ਕਰਦੀ?
ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ?
ਤੂੰ ਇੱਥੇ ਕੀ ਕਰਦੀ?
ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ?
ਇੱਕ ਤੇ ਆਵਾਜ਼ ਪਹਿਲਾਂ ਉੱਚੀ ਨੀਵੀਂ ਰੱਖ ਤੇ
ਤੁਸੀਂ ਪਹਿਲਾਂ ਤੂੰ ਕਹਿ ਕੇ ਗੱਲ ਨਾ ਕਰੋ ਜੀ। ਸਰ, ਇਹ ਕੋਈ ਗੱਲ ਨਹੀਂ ਹੁੰਦੀ ਸਰ, ਇਹ ਕੋਈ ਗੱਲ ਨਹੀਂ ਹੁੰਦੀ ਸਰ, ਏਦਾਂ ਨਹੀਂ ਹੋ ਸਕਦਾ, ਏਦਾਂ ਨਹੀਂ ਹੋ ਸਕਦਾ ਸਰ, ਤੁਸੀਂ ਹੱਥੀ ਨਹੀਂ ਪੈ ਸਕਦੇ। Why hold on, ma'am?
ਇੱਕ ਮਿੰਟ, ਤੁਹਾਡੇ ਦਵਾਨੇ ਆ ਨਾ, ਦਵਾਨੇ ਆ, ਇੱਕ ਮਿੰਟ।
ਏਦਾਂ ਨਹੀਂ ਹੁੰਦਾ ਮੈਮ, ਮੈਂ ਬੜੇ ਆਰਾਮ ਨਾਲ ਕੁਐਸਚਨ ਪੁੱਟ ਕਰਦੀ ਆ। ਮੀਡੀਆ ਨੂੰ ਹੱਕ ਨਹੀਂ ਹੈ ਕੁਐਸਚਨ ਪੁੱਟ ਕਰਨ ਦਾ? ਤੁਸੀਂ ਸਾਡਾ ਕੈਮਰਾ ਕਿਉਂ ਆਫ ਕਰ ਰਹੇ ਹੋ? ਔਰ ਤੁਸੀਂ ਤੂੰ ਕਹਿ ਕੇ ਕਿੱਦਾਂ ਗੱਲ ਕਰ ਰਹੇ ਹੋ? ਤੁਸੀਂ ਹੱਥ ਕਿਉਂ ਚੁੱਕ ਰਹੇ ਹੋ ਮੇਰੇ ਤੇ?
Call the cops, call the cops.
Why call the cops?
ਇੱਕ ਮਿੰਟ ਆਣਾ ਜੀ।
Why call the cops?
ਪਿੱਛੇ ਹੋ ਜਾਓ ਬਿਲਕੁਲ, ਪਿੱਛੇ ਕਰਕੇ, ਕੋਈ ਇਦਾਂ ਨਹੀਂ। ਇੱਕ ਮਿੰਟ ਬੁਲਾਓ।
ਤੁਸੀਂ ਡਿਲੀਟ ਕਿਉਂ ਕਰ ਰਹੇ ਹੋ ਇਹ ਸਭ?
ਮੈਮ, ਪਿੱਛੇ ਹੋ ਜਾਓ। ਭਾਈ ਸਾਹਿਬ, ਲੇਡੀਜ਼ ਇੰਸਪੈਕਟਰ ਭੇਜਣਾ ਇੱਕ ਵਾਰ।
ਵਾਹ।
ਤੂੰ ਇੱਥੇ ਕੀ ਕਰਦੀ?
ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ?
ਤੂੰ ਇੱਥੇ ਕੀ ਕਰਦੀ?
ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ?
ਤੂੰ ਇੱਥੇ ਕੀ ਕਰਦੀ?
ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ ਸਰ? ਇਹ ਕਿੱਧਰ ਦੀ ਗੱਲ ਹੋਈ?
ਇੱਕ ਤੇ ਆਵਾਜ਼ ਪਹਿਲਾਂ ਉੱਚੀ ਨੀਵੀਂ ਰੱਖ ਤੇ
ਤੁਸੀਂ ਪਹਿਲਾਂ ਤੂੰ ਕਹਿ ਕੇ ਗੱਲ ਨਾ ਕਰੋ ਜੀ। ਸਰ, ਇਹ ਕੋਈ ਗੱਲ ਨਹੀਂ ਹੁੰਦੀ ਸਰ, ਇਹ ਕੋਈ ਗੱਲ ਨਹੀਂ ਹੁੰਦੀ ਸਰ, ਏਦਾਂ ਨਹੀਂ ਹੋ ਸਕਦਾ, ਏਦਾਂ ਨਹੀਂ ਹੋ ਸਕਦਾ ਸਰ, ਤੁਸੀਂ ਹੱਥੀ ਨਹੀਂ ਪੈ ਸਕਦੇ। Why hold on, ma'am?
ਇੱਕ ਮਿੰਟ, ਤੁਹਾਡੇ ਦਵਾਨੇ ਆ ਨਾ, ਦਵਾਨੇ ਆ, ਇੱਕ ਮਿੰਟ।
ਏਦਾਂ ਨਹੀਂ ਹੁੰਦਾ ਮੈਮ, ਮੈਂ ਬੜੇ ਆਰਾਮ ਨਾਲ ਕੁਐਸਚਨ ਪੁੱਟ ਕਰਦੀ ਆ। ਮੀਡੀਆ ਨੂੰ ਹੱਕ ਨਹੀਂ ਹੈ ਕੁਐਸਚਨ ਪੁੱਟ ਕਰਨ ਦਾ? ਤੁਸੀਂ ਸਾਡਾ ਕੈਮਰਾ ਕਿਉਂ ਆਫ ਕਰ ਰਹੇ ਹੋ? ਔਰ ਤੁਸੀਂ ਤੂੰ ਕਹਿ ਕੇ ਕਿੱਦਾਂ ਗੱਲ ਕਰ ਰਹੇ ਹੋ?
ਮੈਡਮ,
ਤੁਸੀਂ ਹੱਥ ਕਿਉਂ ਚੁੱਕ ਰਹੇ ਹੋ ਮੇਰੇ ਤੇ?
ਪਿੱਛੇ ਹੋ ਜਾਓ।
Call the cops, call the cops.
Why call the cops?
ਇੱਕ ਮਿੰਟ ਆਣਾ ਜੀ।
Why call the cops?
ਪਿੱਛੇ ਹੋ ਜਾਓ ਬਿਲਕੁਲ, ਬਿਲਕੁਲ ਪਿੱਛੇ ਕਰਕੇ, ਕੋਈ ਇਦਾਂ ਨਹੀਂ। ਇੱਕ ਨੂੰ ਬੁਲਾਓ।
ਤੁਸੀਂ ਡਿਲੀਟ ਕਿਉਂ ਕਰ ਰਹੇ ਹੋ ਇਹ ਸਭ?
ਮੈਮ, ਪਿੱਛੇ ਹੋ ਜਾਓ। ਭਾਈ ਸਾਹਿਬ, ਲੇਡੀਜ਼ ਇੰਸਪੈਕਟਰ ਭੇਜਣਾ ਇੱਕ ਵਾਰ।
ਵਾਹ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।